ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਹਾਂਜੀ, ਇਹ ਹੈਗਾ 28 ਤਰੀਕ ਦਾ ਦਿਨ, ਜਾਣੀ ਕਿ ਸ਼ਨੀਵਾਰ ਦਾ ਦਿਨ, ਅਤੇ ਦੂਸਰੇ ਦਿਨ ਵੀ ਆਪਣੇ ਮੀਂਹ ਪੈ ਗਿਆ ਸੀਗਾ। ਦੇਖੋ, ਮੀਂਹ ਪੈਣ ਨਾਲ ਕਿੰਨਾ ਪਾਣੀ ਖੜ੍ਹ ਗਿਆ, ਖੇਤ ਭਰ ਗਏ। ਅਤੇ ਚਲੋ ਜੀ, ਹੁਣ ਕਰਦੇ ਹਾਂ ਆਪਾਂ ਬਲੌਗ ਦੀ ਸਟਾਰਟਿੰਗ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਅਤੇ ਆਪਾਂ ਆ ਗਏ ਸੀਗੇ ਪਸ਼ੂਆਂ ਦੇ ਵਿੱਚ, ਪਸ਼ੂਆਂ ਦਾ ਕੰਮ ਕਾਰ ਕਰਨ ਲੱਗੇ ਆ। ਤੁਹਾਨੂੰ ਪਤਾ ਹੀ ਹੈ, ਜਿਸ ਦਿਨ ਮੀਂਹ ਪਿਆ ਹੋਵੇ ਫਿਰ ਪਸ਼ੂਆਂ ਦਾ ਕੰਮ ਵੱਧ ਜਾਂਦਾ। ਅਤੇ ਇੱਕ ਵਾਰ ਤਾਂ ਮੈਂ ਸੁੰਬਰ ਕੇ ਵੈਸੇ ਜਦੋਂ ਧਾਰਾਂ ਚੋ ਕੇ ਗਈਆਂ ਨਾ, ਇਕੱਠਾ ਕਰ ਗਈ ਸੀ ਗੋਹਾ, ਅਤੇ ਹੁਣ ਆਪਾਂ ਚੱਕ ਦਾਂਗੇ ਸਾਰਾ, ਨਾਲੇ ਇਹਨਾਂ ਨੂੰ ਪਾਣੀ ਪਿਲਾ ਦਾਂਗੇ। ਆਪਣੇ ਨਾ ਇੱਕ ਦਿਨ ਅਤੇ ਰਾਤ ਤੋਂ ਬਾਅਦ ਲਾਈਟ ਆਈ ਆ, ਹੁਣ ਲਾਈਟ ਆਈ ਸੀਗੀ ਅਤੇ ਹੁਣ ਆਪਾਂ ਮੋਟਰ ਚਲਾ ਕੇ ਇਹਨਾਂ ਨੂੰ ਨਿੱਘਾ ਪਾਣੀ ਪਿਲਾ ਰਹੇ ਸੀਗੇ। ਬਹੁਤ ਪਾਣੀ ਪੀਤਾ ਇਹਨਾਂ ਨੇ ਰੱਜ ਕੇ, ਕਿਉਂਕਿ ਨਿੱਘਾ ਪਾਣੀ ਆ ਨਾ, ਜਦੋਂ ਨਿੱਘਾ ਪਾਣੀ ਹੁੰਦਾ ਉਹਨੂੰ ਪਸ਼ੂ ਐਨ ਰੱਜ ਕੇ ਪੀ ਲੈਂਦੇ ਨੇ, ਠੰਡਾ ਪਾਣੀ ਘੱਟ ਪੀਂਦੇ ਨੇ। ਅਤੇ ਕੱਲ੍ਹ ਤਾਂ ਚਲੋ ਮਜਬੂਰੀ ਸੀਗੀ, ਲਾਈਟ ਨਹੀਂ ਸੀਗੀ, ਫਿਰ ਠਰਿਆ ਹੋਇਆ ਪਾਣੀ ਪਿਲਾਉਣਾ ਪਿਆ ਇਹਨਾਂ ਨੂੰ। ਅਤੇ ਅੱਜ ਹੁਣ ਸਵੇਰੇ ਸਵੇਰੇ ਫਿਰ ਅਸੀਂ ਤੱਤਾ ਜਿਹਾ ਪਾਣੀ ਪਿਲਾਤਾ ਸੀਗਾ ਇਹਨਾਂ ਨੂੰ ਨਿੱਘਾ ਨਿੱਘਾ। ਅਤੇ ਆਪਾਂ ਨਾਲ ਦੀ ਨਾਲ ਚੱਕ ਦਾਂਗੇ ਗੋਹਾ। ਸਹਿਜਪ੍ਰੀਤ ਦਾ ਪਾਪਾ ਲੱਗਿਆ ਹੋਇਆ ਸੀਗਾ ਪਾਣੀ ਪਿਲਾਉਣ ਅਤੇ ਮੈਂ ਆਪਦਾ ਗੋਹਾ ਚੱਕੂੰਗੀ ਤਸਲੇ ਭਰ ਭਰ ਕੇ। ਅਤੇ ਦੇਖੋ ਜੀ, ਚਾਹੇ ਨਾ ਗਰਮੀ ਹੋਵੇ, ਮੀਂਹ ਹਨੇਰੀ, ਚਾਹੇ ਕੁਛ ਵੀ ਹੋਵੇ, ਪਰ ਜੀ ਆਪਣੀ ਇਹ ਡਿਊਟੀ ਸਖਤ ਆ, ਇਹ ਆਪਾਂ ਨੂੰ ਨਿਭਾਉਣੀ ਓ ਪੈਂਦੀ ਆ। ਪਸ਼ੂਆਂ ਦਾ ਕੰਮ ਕਰਨਾ ਹੀ ਪੈਂਦਾ ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਨੇ। ਅਤੇ ਕਿਉਂਕਿ ਜੇ ਇੱਕ ਦਿਨ ਵੀ ਨਾ ਇਹਨਾਂ ਦਾ ਪਾਣੀ ਦਾ ਜਾਂ ਪੱਠਿਆਂ ਦਾ ਕਾਸੇ ਦਾ ਵੀ ਹੈ ਨਾ ਕੋਈ ਵੀ ਟਾਈਮ ਇੱਧਰ ਉੱਧਰ ਹੋ ਜਾਵੇ ਨਾ, ਫਿਰ ਇਹ ਦੁੱਧ ਦੇ ਵਿੱਚ ਜਦੇ ਦੱਸ ਦਿੰਦੀਆਂ ਨੇ, ਦੁੱਧ ਘਟਾ ਦਿੰਦੀਆਂ ਨੇ। ਜਿਵੇਂ ਕਿ ਹੁਣ ਕੱਲ੍ਹ ਸਾਤੋਂ ਪੱਠੇ ਨਹੀਂ ਪਏ ਹੈਗੇ, ਨਾ ਪਾਣੀ ਕਿਸੇ ਲੋਟ ਇਹਨਾਂ ਨੂੰ ਪਿਲਾ ਹੋਇਆ ਏ ਲਾਈਟ ਨਾ ਹੋਣ ਕਰਕੇ। ਅਤੇ ਫਿਰ ਜਦੇ ਸ਼ਾਮ ਨੂੰ ਇਹਨਾਂ ਨੇ ਦੁੱਧ ਘਟਾ ਤਾ। ਜਦੋਂ ਦੁੱਧ ਘੱਟ ਜਾਂਦਾ ਨਾ, ਫਿਰ ਐ ਹੋ ਜਾਂਦਾ ਵੀ ਹਾਏ ਅੱਜ ਦੁੱਧ ਘੱਟ ਦਿੱਤਾ ਇਹਨਾਂ ਨੇ ਅਤੇ ਵੀ ਕੋਈ ਗੜਬੜ ਹੋ ਗਈ, ਜਦੇ ਪਤਾ ਲੱਗ ਜਾਂਦਾ। ਅਤੇ ਆਪਾਂ ਨੂੰ ਇਸ ਲਈ ਇਹਨਾਂ ਦਾ ਪੂਰਾ ਖਿਆਲ ਰੱਖਣਾ ਪੈਂਦਾ, ਟਾਈਮ ਤੋਂ ਟਾਈਮ ਸਾਰੀਆਂ ਚੀਜ਼ਾਂ ਦੇਣੀਆਂ ਪੈਂਦੀਆਂ ਨੇ। ਅਤੇ ਪਸ਼ੂਆਂ ਦਾ ਤਾਂ ਇਹੀ ਆ ਵੀ ਜੇ ਜਿੰਨਾ ਆਪਾਂ ਧਿਆਨ ਦੇਵਾਂਗੇ ਇਹਨਾਂ ਦਾ, ਜਿੰਨਾ ਕੁਛ ਮਤਲਬ ਇਹਨਾਂ ਦਾ ਇਹ ਆ ਵੀ ਜਿਹੜਾ ਕੁਛ ਪਾਉਂਗੇ ਉਨਾ ਹੀ ਇਹ ਦੁੱਧ ਦੇ ਦਿੰਦੀਆਂ ਨੇ, ਜਿੰਨਾ ਪਾਉਂਗੇ ਉਨਾ ਹੀ ਬਦਲੇ ਦੇ ਵਿੱਚ ਵਾਪਸ ਦਿੰਦੀਆਂ ਨੇ। ਅਤੇ ਇਹਨਾਂ ਦੀ ਕੇਅਰ ਬਹੁਤ ਕਰਨੀ ਪੈਂਦੀ ਆ।
ਰੱਖ ਕੇ ਹਰ ਇੱਕ ਚੀਜ਼ ਦਾ ਇਹਨਾਂ ਨੂੰ ਧਿਆਨ ਦੇਣਾ ਪੈਂਦਾ। ਇਹ ਨਹੀਂ ਗਾ ਵੀ ਲਿਆ ਕੇ ਆਪਾਂ ਨੇ ਕੀਲਿਆਂ ਨਾਲ ਬੰਨ੍ਹ ਤੇ ਅਤੇ ਉਹ ਤੋਂ ਬਾਅਦ ਪਸ਼ੂਆਂ ਨੂੰ ਪੁੱਛਣਾ ਹੀ ਨਹੀਂ। ਨਹੀਂ ਜੀ, ਇਹਨਾਂ ਦੀ ਡਿਊਟੀ ਬਹੁਤ ਸਖਤ ਆ, ਬਹੁਤ ਇਹਨਾਂ ਦਾ ਕੇਅਰ ਰੱਖਣੀ ਪੈਂਦੀ ਆ। ਸਿਆਲਾਂ ਦੇ ਵਿੱਚ ਤਾਂ ਕੁਛ ਜ਼ਿਆਦਾ ਜ਼ਿਆਦਾ ਧਿਆਨ ਦੇਣਾ ਪੈਂਦਾ ਹੈ, ਕਿਉਂਕਿ ਇਹਨਾਂ ਥੱਲੇ ਸੁੱਕਾ ਰੱਖਣਾ ਪੈਂਦਾ ਹਰ ਵਕਤ। ਇਹ ਨਹੀਂ ਗਾ ਵੀ ਚਿੱਕੜ ਦੇ ਵਿੱਚ ਖੜ੍ਹੀਆਂ ਰਹਿਣ, ਫਿਰ ਪਸ਼ੂ ਦੁੱਧ ਨਹੀਂ ਦਿੰਦਾ ਹੈਗਾ ਜੇ ਚਿੱਕੜ ਦੇ ਵਿੱਚ ਹੋਣ। ਮੈਂ ਨਾ ਇਹਨਾਂ ਦੇ ਥੱਲੇ ਕਈ ਵਾਰ ਆ ਕੇ ਸਾਫ਼ ਕਰ ਦਿੰਦੀ ਹਾਂ ਝਾੜੂ ਫੇਰੇ 'ਤੇ ਨਾ। ਵੈਸੇ ਤਾਂ ਜਦੋਂ ਇਹ ਖਾ ਪੀ ਲੈਂਦੀਆਂ ਨੇ, ਆਪਦਾ ਪਾਣੀ ਪੀ ਲੈਂਦੀਆਂ ਨੇ, ਐਨ ਆਰਾਮ ਨਾਲ ਬਹਿ ਜਾਂਦੀਆਂ ਨੇ, ਉਸ ਤੋਂ ਬਾਅਦ ਤਾਂ ਕੋਈ ਗਿੱਲਾ ਨਹੀਂ ਕਰਦੀਆਂ ਹੈਗੀਆਂ। ਜਦੋਂ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੇ ਫਿਰ ਪੱਠਿਆਂ ਦਾ ਟਾਈਮ ਹੋ ਗਿਆ ਨਾ, ਉਦੋਂ ਹੀ ਖੜ੍ਹੀਆਂ ਹੁੰਦੀਆਂ ਨੇ ਅਤੇ ਫਿਰ ਉਦੋਂ ਹੀ ਆਪਦਾ ਬਾਥਰੂਮ ਵਗੈਰਾ ਕਰਕੇ, ਵਿੱਚੋਂ ਗੋਹਾ ਕਰਕੇ ਫਿਰ ਘਾਣ ਕਰ ਦਿੰਦੀਆਂ ਨੇ। ਵੈਸੇ ਤਾਂ ਠੀਕ ਰਹਿੰਦੀਆਂ ਨੇ ਜਿੰਨਾ ਚਿਰ ਬੈਠੀਆਂ ਰਹਿੰਦੀਆਂ ਨੇ ਖਾ ਪੀ ਕੇ ਆਰਾਮ ਨਾਲ। ਅਤੇ ਚਲੋ ਫਿਰ ਉਸ ਤੋਂ ਬਾਅਦ ਫਿਰ ਆਪਾਂ ਦੁਪਹਿਰੇ ਆ ਕੇ ਜਦੋਂ ਪੱਠਿਆਂ ਦਾ ਟਾਈਮ ਹੁੰਦਾ, ਜਦੋਂ ਫਿਰ ਗਿੱਲਾ ਕਰਦੀਆਂ ਨੇ, ਉਦੋਂ ਫਿਰ ਸਾਫ਼ ਕਰ ਦਿੰਦੇ ਹੁੰਦੇ ਹਾਂ। ਅਤੇ ਲਓ ਜੀ, ਇੱਥੇ ਆਪਾਂ ਨਾਲ ਦੀ ਨਾਲ ਚੱਕ ਦਾਂਗੇ ਗੋਹਾ ਦੇ ਨਾਲੇ ਆਪਣੇ ਪਸ਼ੂ ਪਾਣੀ ਪੀ ਲੈਣਗੇ, ਆਪਣੇ ਦੋਨੋਂ ਕੰਮ ਇਕੱਠੇ ਨਿਬੜ ਜਾਣਗੇ। ਅਤੇ ਮੌਸਮ ਤਾਂ ਅੱਜ ਵੀ ਖਰਾਬ ਹੀ ਸੀਗਾ, ਅੱਜ ਵੀ ਮੀਂਹ ਪੈ ਰਿਹਾ ਸੀਗਾ ਅਤੇ ਥੋੜ੍ਹਾ ਥੋੜ੍ਹਾ ਸੀਗਾ ਵੈਸੇ, ਕੱਲ੍ਹ ਜਿੰਨਾ ਨਹੀਂ ਸੀਗਾ। ਕੱਲ੍ਹ ਤਾਂ ਬਹੁਤ ਜ਼ਿਆਦਾ ਮੀਂਹ ਪਿਆ, ਅੱਜ ਤਾਂ ਥੋੜ੍ਹਾ ਥੋੜ੍ਹਾ ਸੀਗਾ, ਅੱਜ ਇੰਨਾ ਨਹੀਂ ਸੀਗਾ। ਪਰ ਸ਼ਾਇਦ ਮੌਸਮ ਤਾਂ ਇੱਦਾਂ ਹੀ ਰਹੂਗਾ ਅੱਜ, ਧੁੱਪਾਂ ਵਗੈਰਾ ਨਹੀਂ ਨਿਕਲਦੀ ਹੈਗੀ। ਚਲੋ ਹੈ ਨਾ, ਮੀਂਹ ਹਟ ਜਾਵੇ ਇਹੀ ਬਹੁਤ ਆ, ਕਿਉਂਕਿ ਜਦੋਂ ਮੀਂਹ ਪੈਂਦਾ ਫਿਰ ਪਸ਼ੂਆਂ ਦਾ ਵੀ ਬਹੁਤ ਔਖਾ ਹੋ ਜਾਂਦਾ। ਚਲੋ ਇੱਦਾਂ ਹੈ ਨਾ, ਹੁਣ ਸਾਫ਼ ਸਫਾਈਆ ਕਰਕੇ ਪੱਲੜ ਲਾ ਦਾਂਗੇ, ਫਿਰ ਆਰਾਮ ਨਾਲ ਬੈਠੀਆਂ ਰਹਿਣਗੀਆਂ। ਮੀਂਹ ਨਾਲ ਤਾਂ ਨਹੀਂ ਫਿਰ ਇਹਨਾਂ ਥੱਲੇ ਚਿੱਕੜ ਜਿਹਾ ਹੀ ਹੋਈ ਜਾਂਦਾ, ਫਿਰ ਪਸ਼ੂ ਵੀ ਹੈ ਨਾ ਹੈਰਾਨ ਹੁੰਦਾ ਹੈ ਮੀਂਹ ਦੇ ਨਾਲ। ਇੱਥੇ ਮੈਂ ਸਾਹਿਬਪ੍ਰੀਤ ਦੇ ਪਾਪਾ ਨੂੰ ਕਹਿ ਰਹੀ ਸੀ ਮੈਂ ਮੈਨੂੰ ਤਸਲੇ ਚਕਾ ਦੇ, ਅਤੇ ਉਹ ਆਪਦੇ ਉਹਨੇ ਮੁਰਗੇ ਵਗੈਰਾ ਖੋਲ੍ਹੇ ਹੋਏ ਸੀਗੇ, ਕਿਉਂਕਿ ਮੁਰਗਿਆਂ ਨੂੰ ਵੀ ਦਾਣਾ ਪਾਉਣਾ ਸੀਗਾ, ਉਹਨਾਂ ਨੂੰ ਦਾਣਾ ਪਾਉਣ ਲੱਗੇ ਹੋਏ ਸੀਗੇ ਅਤੇ ਵਿੱਚੇ ਮੈਸਾਂ ਨੂੰ ਅੱਜ ਪਾਣੀ ਪਿਲਾਉਣ ਲੱਗੇ ਹੋਏ ਸੀਗੇ। ਮੈਂ ਇੱਥੇ ਕਹਿ ਰਹੀ ਸੀ, ਮੈਂ ਕਿਹਾ ਦਾਣਾ ਵੀ ਥੋੜ੍ਹਾ ਹੀ ਪਾਈ, ਇਹਨੇ ਅੱਧਾ ਚੁਗਦੇ ਨੇ, ਅੱਧਾ ਛੱਡ ਜਾਂਦੇ ਨੇ, ਵੀ ਫਿਰ ਮੈਂ ਸੁੰਬਰਨਾ ਵੀ ਆ। ਅਤੇ ਪਤਾ ਨਹੀਂ ਕੀ ਗੱਲ ਆ, ਫਿਰ ਪੱਠਿਆਂ 'ਚ ਜਾ ਕੇ ਵੜ ਜਾਂਦੇ ਨੇ, ਘੱਟੇ ਦਾਣਾ ਖਾ ਕੇ ਖੁਸ਼ ਨੇ ਮੁਰਗੇ ਵਗੈਰਾ। ਇਹਨਾਂ ਨੂੰ ਆਲੇ ਦੁਆਲੇ ਚੁਗਣ ਦਾ ਹੁੰਦਾ ਜ਼ਿਆਦਾ, ਵੀ ਆਲੇ ਦੁਆਲੇ ਮੂੰਹ ਮਾਰ ਲਈਏ। ਲਓ ਜੀ, ਇੱਥੇ ਆਪਣੇ ਦੋ ਤਸਲੇ ਸਿੱਟੇ ਗਏ, ਤੀਸਰਾ ਮੈਂ ਭਰਨ ਲੱਗ ਗਈ। ਵੈਸੇ ਇਹ ਕੰਮ ਕਰਨ ਨੂੰ ਟਾਈਮ ਤਾਂ ਨਹੀਂ ਲੱਗਦਾ ਹੈਗਾ, ਛੇਤੀ ਉਹ ਨਿਬੜ ਜਾਂਦਾ ਜੇ ਕੇਰਾਂ ਲੱਗ ਜਾ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਪਰ ਡਿਊਟੀ ਬਹੁਤ ਸਖਤ ਆ ਪਸ਼ੂਆਂ ਵਾਲਿਆਂ ਦੀ।
ਜਿਨ੍ਹਾਂ ਦੇ ਰੱਖੇ ਹੋਏ ਨੇ, ਕਿਉਂਕਿ ਜੀ ਇਹਨਾਂ ਨੂੰ ਛੱਡ ਕੇ ਕਿਤੇ ਜਾ ਵੀ ਨਹੀਂ ਸਕਦੇ ਹੈਗੇ, ਹਰ ਵਕਤ ਇਹਨਾਂ ਦਾ ਧਿਆਨ ਰੱਖਣਾ ਪੈਂਦਾ ਹੈ। ਸਾਡੇ 'ਚੋਂ ਵੀ ਜੇ ਹੁਣ ਇੱਕ ਜਾਊਗਾ ਤਾਂ ਇੱਕ ਘਰੇ ਜ਼ਰੂਰ ਰਹੂਗਾ, ਬਾਅਦ 'ਚ ਕਈ ਵਾਰ ਖੁੱਲ੍ਹ ਜਾਂਦੇ ਨੇ। ਇਹਨਾਂ ਦਾ ਇਹ ਆ, ਊਂ ਚਾਹੇ ਰਹਿਣ ਠੀਕ, ਜਿੱਦਣ ਕਿਤੇ ਸਾਡੇ ਵਿੱਚੋਂ ਨਾ ਕੋਈ ਚਲੇ ਜਾਵੇ, ਉੱਦਣ ਇਹਨਾਂ ਨੇ ਖੁੱਲ੍ਹਣਾ ਜ਼ਰੂਰ ਆ। ਪਤਾ ਨਹੀਂ ਇਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਅੱਜ ਹੈ ਨਹੀਂ ਘਰੇ, ਅਤੇ ਉਸ ਦਿਨ ਖੁੱਲ੍ਹ ਜਾਂਦੀਆਂ ਨੇ। ਤਾਂ ਕਰਕੇ ਫਿਰ ਇੱਕ ਨੂੰ ਤਾਂ ਕੋਲ ਰਹਿਣਾ ਹੀ ਪੈਂਦਾ ਵੀ ਫਿਰ ਖੁੱਲ੍ਹ ਕੇ ਨਾ ਆਲੇ ਦੁਆਲੇ ਫਿਰ ਟੱਪਦੀਆਂ ਨੇ, ਫਿਰ ਕੋਈ ਨਾ ਕੋਈ ਨੁਕਸਾਨ ਕਰ ਦਿੰਦੀਆਂ ਨੇ। ਤਾਂ ਕਰਕੇ ਇਹਨਾਂ ਦਾ ਖਿਆਲ ਤਾਂ ਪੂਰਾ ਰੱਖਣਾ ਪੈਂਦਾ ਜੀ ਪਸ਼ੂਆਂ ਦਾ ਤਾਂ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੀ ਵੀਡੀਓ 'ਤੇ ਆਉਂਦੇ ਨੇ, ਜਿਹੜੇ ਭੈਣ ਭਰਾ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਨਾਲੇ ਜੀ ਜਿਹੜੇ ਹੈ ਨਾ ਵੀਡੀਓ ਨੂੰ ਦੇਖਦੇ ਨੇ ਪਰ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਨਾ ਸਬਸਕ੍ਰਾਈਬ ਕਰਨ ਤੋਂ ਬਾਅਦ ਇੱਕ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਹੈ ਨਾ, ਜਿਹਦੇ ਨਾਲ ਤੁਹਾਡੇ ਕੋਲ ਮਤਲਬ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਜਿਆ ਕਰੂਗਾ। ਕਈ ਵਾਰ ਕਿਸੇ ਨੇ ਨਹੀਂ ਦਬਾਇਆ ਹੁੰਦਾ, ਪਲੀਜ਼ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਅਤੇ ਉਹਦੇ ਨਾਲ ਜਿੰਨੀਆਂ ਵੀ ਆਪਾਂ ਵੀਡੀਓ ਪਾਵਾਂਗੇ ਰੋਜ਼ ਦੀ ਰੋਜ਼ ਤੁਹਾਡੇ ਕੋਲ ਪਹੁੰਚ ਜਾਣਗੀਆਂ ਸਾਰਿਆਂ ਨਾਲੋਂ ਪਹਿਲਾਂ। ਜਦੋਂ ਵੀ ਮਤਲਬ ਆਪਾਂ ਕੋਈ ਵੀ ਵੀਡੀਓ ਪਾਵਾਂਗੇ, ਜਦੋਂ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਿਆ ਕਰੂਗਾ। ਪਲੀਜ਼ ਸਬਸਕ੍ਰਾਈਬ ਕਰਨ ਤੋਂ ਬਾਅਦ ਆਈਕਨ ਬਟਨ ਜ਼ਰੂਰ ਦਬਾ ਦਿਆ ਕਰੋ, ਜਿਹਨੂੰ ਬੈਲ ਬਟਨ ਕਹਿੰਦੇ ਨੇ, ਉਹ ਦਬਾ ਦਿਆ ਕਰੋ। ਅਤੇ ਲਓ ਜੀ ਆਪਣਾ ਬਸ ਇੱਕ ਤਸਲਾ ਹੀ ਰਹਿ ਗਿਆ ਆਖਰੀ, ਇਹਨੂੰ ਵੀ ਚੱਕ ਕੇ ਸਿੱਟ ਆਈਏ ਅਤੇ ਇਸ ਤੋਂ ਬਾਅਦ ਲਾ ਦਾਂਗੇ ਝਾੜੂ, ਝਾੜੂ ਲਾ ਕੇ ਸਾਫ਼ ਕਰ ਦਾਂਗੇ। ਅਤੇ ਫਿਰ ਆਪਣੇ ਅੱਜ ਮੈਂ ਨਾ ਕੱਪੜੇ ਵੀ ਧੋਣੇ ਨੇ, ਕੱਪੜਿਆਂ ਵਾਲੀ ਮਸ਼ੀਨ ਲਾਉਣੀ ਆ, ਕਿਉਂਕਿ ਜੀ 2 ਦਿਨ ਲਾਈਟ ਨਹੀਂ ਆਈ ਹੈਗੀ, ਕਿਸੇ ਲੋਟ ਕੱਟ ਲੱਗਦਾ ਰਿਹਾ ਅਤੇ ਮੇਰੇ ਕੱਪੜੇ ਕਾਫੀ ਇਕੱਠੇ ਹੋਏ ਪਏ ਨੇ, ਉਹ ਵੀ ਧੋਣੇ ਨੇ। ਹੁਣ ਤਾਂ ਲੱਗਦਾ ਵੀ ਲਾਈਟ ਟਿਕ ਜੂਗੀ, ਸ਼ਾਇਦ ਆਪਣੇ ਲਾਈਟ ਖਰਾਬ ਸੀਗੀ ਤਾਂ ਕਰਕੇ ਨਹੀਂ ਲਾਈਟ ਆਈ ਹੈਗੀ, ਨਹੀਂ ਤਾਂ ਫਿਰ ਆਪਣੀ ਮਸ਼ੀਨ ਇੱਧਰ ਆ ਬਾਧਰੇ ਥੱਲੇ, ਚਲੋ ਮੀਂਹ ਪੈਂਦੇ 'ਚ ਵੀ ਕੱਪੜੇ ਧੋ ਹੋ ਜਾਂਦੇ ਨੇ ਅਤੇ ਅੰਦਰ ਹੀ ਸੁੱਕਣੇ ਪਾਉਣ ਮਤਲਬ ਪਾ ਦਿੰਦੇ ਹੁੰਦੇ ਹਾਂ ਜੀ। ਕਈ ਵਾਰ ਮੀਂਹ ਪੈਣ 'ਚ ਧੋਣੇ ਪੈਣ ਮੀਂਹ ਪੈਂਦੇ 'ਚ, ਪਰ ਜੀ ਲਾਈਟ ਸ਼ਾਇਦ ਖਰਾਬ ਸੀਗੀ, ਲਾਈਟ ਆਈ ਨਹੀਂ ਗੀ, ਤਾਂ ਕਰਕੇ ਕੱਪੜੇ ਕਾਫੀ ਇਕੱਠੇ ਹੋ ਗਏ। ਅਤੇ ਹੁਣ ਮੈਂ ਪਸ਼ੂਆਂ ਦਾ ਕਰਕੇ ਨਾ ਸਾਰਾ ਥੱਲਿਓਂ ਸਾਫ਼ ਸਫਾਈ ਆ, ਉਸ ਤੋਂ ਬਾਅਦ ਜਾ ਕੇ ਮਸ਼ੀਨ ਲਾਉਂਗੀ, ਕੱਪੜੇ ਧੋਊਂਗੀ।
ਵੈਸੇ ਤਾਂ ਧੁੱਪਾਂ ਨਿਕਲਣੀ ਹੈ ਨਹੀਂ ਗੀ, ਪਰ ਅੰਦਰੇ ਸੁੱਕਣੇ ਪਾ ਦਾਂਗੇ। ਲਓ ਜੀ, ਪਸ਼ੂਆਂ ਥੱਲੇ ਹੋ ਗਿਆ ਸਾਫ਼ ਅਤੇ ਹੁਣ ਆ ਗਈ ਸੀਗੀ ਉੱਪਰ। ਉੱਪਰ ਆ ਕੇ ਲੱਗ ਗਈ ਸੀਗੀ ਕੰਮ ਕਰਨ। ਦੇਖੋ ਵਿਹੜੇ 'ਚ ਪਾਣੀ ਕਿੰਨਾ ਖੜ੍ਹਾ, ਵਿਹੜੇ ਨੂੰ ਵੀ ਸੁੰਬਰ ਦਾਂਗੇ। ਅਤੇ ਪਹਿਲਾਂ ਮੈਂ ਭਾਂਡੇ ਮਾਂਜ ਕੇ ਰੱਖਤੇ ਸੀਗੇ, ਹੁਣ ਭਾਂਡਿਆਂ ਦੀ ਟੋਕਰੀ ਭਰਤੀ ਅਤੇ ਇਹਨੂੰ ਸਾਈਡ 'ਤੇ ਲਾ ਦਾਂਗੇ। ਪਹਿਲਾਂ ਵਿਹੜਾ ਸੁੰਬਰ ਲਾਂਗੇ ਅਤੇ ਨਾਲ ਦੀ ਨਾਲ ਆਪਾਂ ਨੇ ਲਾਤੀ ਸੀਗੀ ਕੱਪੜਿਆਂ ਵਾਲੀ ਮਸ਼ੀਨ। ਕੱਪੜੇ ਵੀ ਧੋ ਹੋਈ ਜਾ ਰਹੇ ਨੇ। ਮਸ਼ੀਨ ਦਾ ਇੱਦਾਂ ਸੁੱਖ ਆ ਨਾ, ਚਲੋ ਨਾਲ ਦੀ ਨਾਲ ਹੋਰ ਕੰਮ ਵੀ ਹੋ ਜਾਂਦੇ ਨੇ ਮਸ਼ੀਨ ਲਾ ਕੇ। ਅਤੇ ਜੇ ਹੱਥੀਂ ਧੋਣੇ ਹੋਣ ਫਿਰ ਤਾਂ ਕਾਫੀ ਟਾਈਮ ਲੱਗ ਜਾਂਦਾ, ਮਤਲਬ ਫਿਰ ਇੱਕ ਕੰਮ 'ਤੇ ਅਗਲਾ ਬੈਠਾ ਰਹਿੰਦਾ। ਜੇ ਕੱਪੜੇ ਧੋਣ ਲੱਗ ਗਿਆ ਤਾਂ ਕੱਪੜੇ ਧੋ ਕੇ ਹੀ ਉੱਠੂਗਾ। ਪਰ ਚਲੋ ਮਸ਼ੀਨ ਦਾ ਅੱਜ ਕੱਲ੍ਹ ਹੈ ਨਾ, ਜਿਹੜੀ ਮਸ਼ੀਨਾਂ ਚੱਲ ਪਈਆਂ ਇਹਨਾਂ ਨਾਲ ਸੁੱਖ ਹੋ ਗਿਆ ਵੀ ਇੱਕ ਦੋ ਕੰਮ ਨਾਲ ਹੋਰ ਹੋ ਜਾਂਦੇ ਨੇ। ਹੁਣ ਮੈਨੂੰ ਇੱਦਾਂ ਸੀਗਾ ਵੀ ਚਲੋ ਮੀਂਹ ਤਾਂ ਹਟ ਗਿਆ, ਵੀ ਸ਼ਾਇਦ ਇਹ ਆਵੇ ਹੁਣ ਅਤੇ ਵੀ ਵਿਹੜੇ 'ਚ ਪਾਣੀ ਕੱਢ ਦਈਏ ਆਪਾਂ, ਸਮਾਰ ਕੇ ਵਿਹੜਾ ਸੁੰਬਰ ਦਈਏ ਤਾਂ ਜੋ ਸੁੱਕ ਜਾਵੇ। ਵੀ ਜੇ ਧੁੱਪਾਂ ਲੱਗੀ ਤਾਂ ਧੁੱਪਾਂ ਲੱਗ ਜੂਗੀ ਵਿਹੜੇ ਨੂੰ, ਪਰ ਧੁੱਪਾਂ ਲੱਗਦਾ ਨਹੀਂ ਸੀਗਾ ਵੀ ਅੱਜ ਨਿਕਲੂਗੀ। ਕੱਪੜੇ ਵੀ ਧੋ ਧੋ ਕੇ ਮੈਂ ਅੰਦਰ ਹੀ ਮੰਜੇ 'ਤੇ ਪਾਉਂਗੀ, ਫਿਰ ਸੁੱਕ ਜਾਣਗੇ। ਲਓ ਜੀ, ਇੱਥੇ ਆਪਾਂ ਵਿਹੜੇ ਦਾ ਪਾਣੀ ਇੱਥੇ ਸਾਡੇ ਖੜ੍ਹਦਾ ਏ, ਥੋੜ੍ਹਾ ਪਾਣੀ ਖੜ੍ਹ ਜਾਂਦਾ ਚੁੱਲ੍ਹੇ ਕੋਲ, ਅਤੇ ਇਹ ਵੀ ਆਪਾਂ ਸਾਰਾ ਸੋਹਣ ਦੇ ਨਾਲ ਕਰ ਦਾਂਗੇ ਸਾਫ਼, ਸਾਰਾ ਪਾਣੀ ਬਾਹਰ ਕੱਢ ਦਾਂਗੇ। ਪੰਤਾਲੇ ਰਾਹੀਂ ਥੱਲੇ ਚਲੇ ਜਾਊਗਾ ਵਿਹੜੇ 'ਚੋਂ, ਅਤੇ ਵਿਹੜੇ 'ਚੋਂ ਫਿਰ ਸਾਡਾ ਵਿਹੜਾ ਸ਼ੈੱਡ ਦੇ ਉੱਤੇ ਜੀ ਨਾ, ਵਿਹੜੇ ਦਾ ਪਾਣੀ ਸਾਡਾ ਸ਼ੈੱਡ ਦੇ ਉੱਤੇ ਜੀ ਥੱਲੇ ਸਿੱਟਿਆ ਹੋਇਆ ਹੈ, ਪੈਪ ਪਾਇਆ ਹੋਇਆ ਇੱਥੋਂ, ਅਤੇ ਇੱਥੋਂ ਪੈਪ ਰਾਹੀਂ ਵਿਹੜੇ 'ਚ ਚਲੇ ਜਾਂਦਾ ਥੱਲੇ। ਅਤੇ ਸਮਾਰ ਕੇ ਪਾਣੀ ਕੱਢ ਦਾਂਗੇ ਆਪਾਂ, ਕਰ ਦਾਂਗੇ ਇੱਥੋਂ ਸਾਫ਼। ਵੈਸੇ ਤਾਂ ਹੁਣ ਤਾਂ ਨਿੱਘਾ ਜਿਹਾ ਹੋ ਗਿਆ ਸੀਗਾ ਦਿਨ, ਹਵਾ ਨਹੀਂ ਚੱਲ ਰਹੀ ਸੀਗੀ, ਪਰ ਪਾਣੀ ਠੰਡਾ ਹੀ ਸੀਗਾ ਟੈਂਕੀ ਦਾ। ਅਤੇ ਸਿਰਫ ਮੈਂ ਮਸ਼ੀਨ 'ਚ ਨਿੱਘਾ ਜਿਹਾ ਪਾਣੀ ਪਾ ਲਿਆ ਸੀਗਾ ਮੋਟਰ ਚਲਾ ਕੇ, ਬਾਕੀ ਤਾਂ ਟੈਂਕੀ ਦਾ ਪਾਣੀ ਠੰਡਾ ਹੀ ਸੀਗਾ। ਫਿਰ ਵੀ ਚਲੋ ਕੱਪੜੇ ਤਾਂ ਧੋਣੇ ਸੀਗੇ, ਮੈਂ ਕਿਹਾ ਵੀ ਕੱਪੜੇ ਧੋਤੇ ਜਾਣ ਹੈ ਨਾ, ਕੱਪੜੇ ਕਾਫੀ ਇਕੱਠੇ ਹੋ ਗਏ ਸੀਗੇ। ਜਿੰਨਾ ਪਾਣੀ ਮੈਂ ਮੂਹਰੇ ਨੂੰ ਕਰਦੀ ਸੀ ਓਨੇ ਪਿੱਛੇ ਜਾ ਰਿਹਾ ਸੀਗਾ। ਇੱਕ ਭੈਣ ਨੇ ਨਾ ਕਈ ਦਿਨ ਹੋ ਗਏ, ਉਸ ਦਿਨ ਉਹਨਾਂ ਨੇ ਕਮੈਂਟ ਵੀ ਕਰਿਆ ਸੀਗਾ, ਕਹਿੰਦੇ ਵੀ ਤੁਸੀਂ ਉੱਤੇ ਰਹਿੰਦੇ ਹੋ, ਵੀ ਦੱਸਿਓ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਵੀ ਠੰਡ ਲੱਗਦੀ ਉੱਪਰ ਰਹਿੰਦਿਆਂ ਨੂੰ, ਵੀ ਕਿੰਨੀ ਕੁ ਠੰਡ ਹੈ। ਹਾਂਜੀ, ਉੱਪਰ ਤਾਂ ਕਾਫੀ ਠੰਡ ਲੱਗਦੀ ਹੈ ਕਿਉਂਕਿ ਜੀ ਹਵਾ ਲੱਗਦੀ ਰਹਿੰਦੀ ਆ ਉੱਪਰ ਹੈ ਨਾ, ਅਤੇ ਆਪਣੇ ਇੱਥੇ ਧੁੱਪਾਂ ਵੀ ਘੱਟ ਆਉਂਦੀ ਆ, ਤਾਂ ਕਰਕੇ ਠੰਡ ਕਾਫੀ ਲੱਗਦੀ ਆ ਉੱਪਰ ਅਤੇ ਗਰਮੀਆਂ 'ਚ ਵੀ ਮੌਜ ਆ ਵੈਸੇ ਤਾਂ, ਹਵਾ ਹਾਰੇ ਵਧੀਆ ਚੱਲ ਰਹਿੰਦੇ ਆ ਉੱਪਰ ਅਤੇ ਸਾਰੇ ਕਮਰਿਆਂ 'ਚ ਹਵਾ ਬਹੁਤ ਆਉਂਦੀ ਹੁੰਦੀ ਆ ਗਰਮੀਆਂ 'ਚ, ਪਰ ਜਦੋਂ ਲੋ ਚੱਲਦੀ ਆ ਉਦੋਂ ਔਖਾ ਹੋ ਜਾਂਦਾ। ਉਦੋਂ ਧੁੱਪਾਂ ਵੀ ਬਹੁਤ ਲੱਗਦੀਆਂ ਜਦੋਂ ਜ਼ਿਆਦਾ ਧੁੱਪਾਂ ਹੋ ਜਾਂਦੀਆਂ ਨੇ। ਮੌਜ ਵੀ ਬਥੇਰੀ ਆ, ਔਖਾ ਵੀ ਬਹੁਤ ਆ ਗਰਮੀਆਂ ਦੇ ਵਿੱਚ, ਅਤੇ ਸਿਆਲਾਂ 'ਚ ਜਦੋਂ ਜ਼ਿਆਦਾ ਠੰਡ ਹੋ ਜਾਂਦੀ ਉਦੋਂ ਔਖਾ ਹੁੰਦਾ। ਜਦੋਂ ਹਵਾ ਵਗੈਰਾ ਚੱਲਦੀ ਹੈ ਨਾ, ਫਿਰ ਤਾਂ ਸਿੱਧੀ ਓ ਲੱਗਦੀ ਹੈ ਵਿਹੜੇ 'ਚ, ਫਿਰ ਤਾਂ ਬਾਹਰ ਵੀ ਨਹੀਂ ਨਿਕਲ ਹੁੰਦਾ, ਬਹੁਤ ਔਖਾ ਨਿਕਲ ਹੁੰਦਾ। ਲਓ ਜੀ, ਆਪਣਾ ਵਿਹੜਾ ਹੋ ਗਿਆ ਸਾਫ਼ ਅਤੇ ਆਪਾਂ ਨੇ ਭਾਂਡੇ ਵੀ ਚੱਕ ਕੇ ਸਾਈਡ 'ਤੇ ਰੱਖ ਤੇ, ਇੱਥੇ ਨੁੱਚੜ ਜਾਣਗੇ, ਉਸ ਤੋਂ ਬਾਅਦ ਲਾ ਦਾਂਗੇ ਅੰਦਰ। ਹੁਣ ਇੱਕ ਦੋ ਵਾਰੀ ਦੇ ਮੈਂ ਕੱਪੜੇ ਕੱਢ ਕੇ ਰੱਖ ਲਏ ਸੀਗੇ, ਬਸ ਆਹ ਕੰਮ ਨਿਬੜ ਗਿਆ। ਹੁਣ ਆਪਣਾ ਭਾਂਡੇ ਭੂੰਡਿਆਂ ਦਾ ਵਿਹੜਾ ਸੁੰਬਰਿਆ ਗਿਆ, ਅੰਦਰੋਂ ਤਾਂ ਮੈਂ ਪਹਿਲਾਂ ਹੀ ਸੁੰਬਰਤਾ ਸੀਗਾ ਅਤੇ ਬਸ ਹੁਣ ਕੱਪੜੇ ਕਚੱਲਾਂਗੇ। ਇੱਥੇ ਰੱਖ ਲਏ ਸੀਗੇ ਜੀ ਮੈਂ ਮਿੰਚੇ 'ਤੇ ਕੱਪੜੇ ਕਚੱਲ ਕਚੱਲ ਅਤੇ ਸੁਕਾ ਕੇ ਹੁਣ ਇਹਨਾਂ ਨੂੰ ਦੇਖਦੇ ਹਾਂ। ਵੈਸੇ ਤਾਂ ਪਹਿਲਾਂ ਮੈਂ ਥੋੜ੍ਹੇ ਜਿਹੇ ਤਾਰ 'ਤੇ ਸਿੱਟੇ ਜਾਂਦੇ ਸੀਗੇ, ਮੈਂ ਕਿਹਾ ਚਲੋ ਹਵਾ ਲੱਗ ਜੂਗੀ, ਪਰ ਫਿਰ ਨਾ ਥੋੜ੍ਹਾ ਚਿਰ ਬਾਅਦ ਕਣੀਆਂ ਜਿਹੀਆਂ ਗਿਰਨ ਲੱਗ ਗਈਆਂ, ਫਿਰ ਮੈਨੂੰ ਚੱਕ ਕੇ ਅੰਦਰ ਪਾਉਣੇ ਪਏ। ਪਾਏ ਮੈਂ ਥੋੜ੍ਹੇ ਸੀਗੇ, ਮੈਨੂੰ ਪਤਾ ਸੀਗਾ ਮੈਂ ਵੀ ਚੱਕਣੇ ਪੈ ਜਾਣੇ ਨੇ, ਵੀ ਕਣੀਆਂ ਨੇ ਫੇਰ ਆ ਜਾਣਾ। ਬਾਕੀ ਤਾਂ ਮੈਂ ਮਿੰਜਾ ਖੜ੍ਹਾ ਕਰਕੇ ਮਿੰਜੇ 'ਤੇ ਹੀ ਪਾਤੇ ਸੀਗੇ। ਲਓ ਜੀ, ਇਹ ਹੈਗਾ 2 ਕੁ ਵਜੇ ਦਾ ਟਾਈਮ, ਉਦੋਂ ਤੱਕ ਮੇਰੇ ਸਾਰੇ ਕੱਪੜੇ ਕੰਪਲੀਟ ਹੋ ਗਏ ਸੀਗੇ, ਧੋਤੇ ਗਏ ਸੀਗੇ ਅਤੇ ਇਹ ਮੈਂ ਅੰਦਰੇ ਮੰਜੇ 'ਤੇ ਰੱਖਤੇ ਸੀਗੇ। ਹੁਣ ਦੇਖਦੇ ਹਾਂ ਜਦੋਂ ਧੁੱਪਾਂ ਨਿਕਲੂਗੀ ਉਦੋਂ ਸੁੱਕੀ ਜਾਣਗੇ। ਅਤੇ ਫਿਰ ਲੱਗ ਗਈ ਸੀਗੀ ਮੈਂ ਇੱਥੇ ਸਬਜ਼ੀ ਬਣਾਉਣ। ਸਬਜ਼ੀ ਅੱਜ ਆਪਾਂ ਨੇ ਬਣਾਈ ਸੀਗੀ ਪਨੀਰ ਦੀ ਭੁਰਜੀ। ਪਹਿਲਾਂ ਤਾਂ ਕੋਈ ਸਬਜ਼ੀ ਦੇਖਦੇ ਸੀ ਵੀ ਚਲੋ ਸਬਜ਼ੀ ਵਾਲਾ ਆ ਜਾਊਗਾ, ਪਰ ਸਬਜ਼ੀ ਵਾਲਾ ਆਇਆ ਹੀ ਨਹੀਂ ਗਾ। ਫਿਰ ਚਲੋ ਦੁੱਧ ਪਿਆ ਸੀਗਾ, ਮੈਂ ਕਿਹਾ ਚਲੋ ਵੀ ਦੁੱਧ ਪਾੜ ਕੇ ਨਾ ਭੁਰਜੀ ਜਿਹੀ ਬਣਾ ਲੈਂਦੇ ਹਾਂ। ਅਤੇ ਇੱਥੇ ਦੁੱਧ ਪਾੜ ਕੇ ਨਾ ਪਨੀਰ ਕੱਢ ਲਿਆ ਸੀਗਾ ਆਪਾਂ ਨੇ। ਬਸ ਇਹਨੂੰ ਤੜਕਾ ਲਾ ਕੇ ਨਾ ਵਿੱਚ ਇਹ ਪਾਵਾਂਗੇ ਹਰਾ ਧਨੀਆ ਅਤੇ ਭੁਰਜੀ ਬਣਾਵਾਂਗੇ ਅੱਜ ਪਨੀਰ ਦੀ। ਅਤੇ ਘਰ ਦੇ ਪਸ਼ੂਆਂ ਦੇ, ਘਰ ਦੇ ਹੈ ਨਾ ਦੁੱਧ ਦੀ ਇਹੀ ਮੌਜ ਆ। ਜਦੋਂ ਕੋਈ ਨਹੀਂ ਦਾਲ ਸਬਜ਼ੀ ਹੁੰਦੀ, ਚਲੋ ਹੈ ਨਾ ਆਪਾਂ ਦੁੱਧ ਪਾੜ ਕੇ ਪਨੀਰ ਬਣਾ ਲੈਂਦੇ ਹਾਂ। ਸੁੱਖ ਵੀ ਬਹੁਤ ਹਰ ਇੱਕ ਚੀਜ਼ ਹੈ ਨਾ ਘਰ ਦੀ ਹੁੰਦੀ ਆ, ਬਸ ਥੋੜ੍ਹੀ ਕੇਅਰ ਮੰਗਦੇ ਨੇ ਪਸ਼ੂ ਅਤੇ ਕੇਅਰ ਨਾਲ ਹੀ ਰੱਖ ਹੁੰਦੇ ਨੇ। ਜਿੰਨੀ ਆਪਾਂ ਕੇਅਰ ਕਰਾਂਗੇ ਉਨੇ ਹੀ ਵਧੀਆ ਰਹਿੰਦੇ ਨੇ ਪਸ਼ੂ ਅਤੇ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਨੇ। ਡਿਊਟੀ ਪਰ ਬਹੁਤ ਸਖਤ ਆ ਇਹਨਾਂ ਦੀ, ਹਰ ਹੀਲੇ ਨਿਭਾਉਣੀ ਪੈਂਦੀ ਆ, ਗਰਮੀ, ਸਰਦੀ, ਮੀਂਹ, ਹਨੇਰੀ, ਸਾਰੇ ਡਿਊਟੀ ਬਹੁਤ ਨਿਭਾਉਣੀ ਪੈਂਦੀ ਹੈ ਜੀ ਐਨ ਟਾਈਮ 'ਤੇ, ਪਰ ਮੌਜ ਆ।
ਘਰ ਦੇ ਦੁੱਧ ਵਰਗੀ ਮੌਜ ਨਹੀਂ ਗੀ। ਮੈਂ ਤਾਂ ਇਹੀ ਕਹੂੰਗੀ, ਹਰ ਇੱਕ ਭੈਣ ਭਾਈ ਨੂੰ ਪਸ਼ੂ ਜ਼ਰੂਰ ਰੱਖਣੇ ਚਾਹੀਦੇ ਨੇ। ਅਤੇ ਬਾਕੀ ਜੀ ਹੁਣ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ SAT SHREE AAKAL JI. ਓਕੇ।